ਵਿਧਾਇਕ ਪੱਪੀ ਉਹਨਾਂ ਨੇ ਜਿੱਦਾਂ ਦੇ ਸ਼ਬਦ ਵਰਤੇ, ਸੀਨੀਅਰ ਦੀ ਇੱਜ਼ਤ ਨਹੀਂ ਕਰਨੀ ਚਾਹੀਦੀ, ਮਾਨ ਮਰਿਆਦਾ ਕਿਉਂ ਭੁੱਲ ਜਾਂਦੇ ਨੇ ਵਿਧਾਇਕ?
ਮੈਂ ਨਹੀਂ ਸੁਣਿਆ ਕਿਉਂਕਿ ਸਾਡੀ ਜਿਹੜੀ ਸੀਟ ਆ ਉਹ ਪਿੱਛੇ ਆ। I think ਉਸ ਟਾਈਮ ਮਾਈਕ ਵੀ ਬੰਦ ਸੀ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਆ ਉੱਥੇ। ਦੇਖੋ, ਜਦੋਂ ਕਹਿੰਦੇ ਨਾ ਕਾਣੇ ਨੂੰ ਕਾਣਾ ਕਹੀਏ, ਕਾਣਾ ਗੁੱਸੇ ਹੁੰਦਾ ਹੈ, ਤੇ ਇਹੀ ਗੱਲ ਅੱਜ ਉੱਥੇ ਸਾਹਮਣੇ ਦੇਖਣ ਨੂੰ ਮਿਲ ਗਈ। ਜਦੋਂ ਉਹਨਾਂ ਦੀਆਂ ਕਲੋਨੀਆਂ ਬਾਰੇ ਪੁੱਛ ਲਿਆ ਤੇ ਬਾਜਵਾ ਸਾਹਿਬ ਭੜਕ ਪਏ। ਸਹਿਜ ਨਾਲ ਕਹਿ ਵੀ ਸਕਦੇ ਸੀਗੇ ਕਿ ਹਾਂ ਇਹ ਹੈਗੀਆਂ ਨੇ, ਕੋਈ ਗੱਲ ਨਹੀਂ ਹਨਾ, ਵੀ ਹੁਣ ਜਿਹੜੇ ਇਸ ਐਕਟ ਦੇ ਨਾਲ ਜਿਹੜੀਆਂ ਮੇਰੀਆਂ ਵੀ ਰਜਿਸਟਰੀਆਂ ਰਹਿ ਗਈਆਂ ਉਹ ਵੀ ਹੋ ਜਾਣਗੀਆਂ, ਕਿਉਂਕਿ ਉਹਨਾਂ ਨੂੰ ਵੀ ਬੈਨੀਫਿਟ ਇਹਦੇ ਨਾਲ ਹੋਣਾ, ਤੇ ਉਹਨਾਂ ਨੂੰ ਕਹਿ ਦੇਣਾ ਚਾਹੀਦਾ ਸੀ। ਪਰ ਪਤਾ ਨਹੀਂ ਕਿਉਂ ਉਹ ਇਸ ਗੱਲ ਨੂੰ ਭੜਕ ਪਏ।
ਰਾਣਾ ਇੰਦਰ ਨੇ ਜਿਹੜੀ ਗੱਲ ਕੀਤੀ ਵੀ ਕਲੋਨੀਆਂ ਡਿਵੈਲਪ ਕੌਣ ਕਰੇਗਾ, ਜਾਂ ਸੀਐਮ ਸਾਹਿਬ ਨੇ ਕਲੀਅਰ ਕਰਤਾ ਵੀ ਕਲੋਨੀਆਂ ਨਹੀਂ ਡਿਵੈਲਪ ਹੋਈਆਂ, ਪਲਾਟ ਆਪਾਂ ਮਨਜ਼ੂਰ ਕਰਾਂਗੇ ਉਹਨਾਂ ਦੇ।
ਸੀਐਮ ਸਾਹਿਬ ਨੇ ਸਾਰਾ ਕੁਝ ਡਿਫਾਈਨ ਕੀਤਾ ਕਿ ਇਹ ਕਲੋਨੀ ਅਪਰੂਵ ਨਹੀਂ ਹੈ, ਇਹ ਉਹਨਾਂ ਦਾ ਗਰੀਬਾਂ ਦਾ ਇੱਕ ਪਲਾਟ ਅਪਰੂਵ ਕੀਤਾ। ਇਸ ਲਈ ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਕਿਆਸ ਅਰਾਈਆਂ ਸੀ ਉਹ ਖਤਮ ਹੋ ਗਈਆਂ। ਜੁਰਮਾਨਾ 25 ਤੋਂ 5 ਕਰੋੜ ਰੁਪਈਆ ਤੇ ਦੂਸਰਾ ਉਹਨਾਂ ਨੂੰ ਬਹੁਤ ਵੱਡੀ ਸਜ਼ਾ ਵਾ, ਜਾਂ ਦੋਨੋਂ ਹੀ ਹੋ ਸਕਦੇ ਆ, ਸਜ਼ਾ ਤੇ ਜੁਰਮਾਨਾ ਜਾਂ ਦੋਨੋਂ ਹੋ ਸਕਦੇ। ਕਲੋਨੀਆਂ ਤੇ ਲਗਾਮ ਲੱਗੇਗੀ ਤੇ ਗਰੀਬ ਲੋਕ ਜਿਹੜੇ ਹੈਗੇ ਆ ਉਹ ਆਪਣਾ ਅਸ਼ਿਆਨਾ ਬਣਾ ਸਕਣਗੇ, ਜਿਨ੍ਹਾਂ ਨੇ ਬਣਾ ਲਿਆ ਤਾਂ ਉਹਦੇ ਵਿੱਚੋਂ ਲਾਈਟ, ਬਿਜਲੀ, ਪਾਣੀ, ਹੋਰ ਜਿਹੜਾ ਵੀ ਪ੍ਰਬੰਧ ਆ ਉਹ ਕਰਵਾ ਸਕਣ।
ਸੋ ਅੱਜ ਪੰਜਾਬ ਵਿਧਾਨ ਸਭਾ ਦੇ ਮੌਨਸੂਨ ਸੈਸ਼ਨ ਦੇ ਦੂਜੇ ਦਿਨ ਚਰਚਾ ਬੜੀ ਗੰਭੀਰ ਹੋਈ। ਮੁੱਖ ਮੰਤਰੀ ਭਗਵੰਤ ਮਾਨ ਦੇ ਸਟਾਇਰ ਵੀ ਦੇਖਣ ਨੂੰ ਮਿਲੇ। ਬਿੱਲ ਸੀਗਾ ਪੈਪਰਾ, ਜਿਹੜਾ Punjab Apartment and Property Regulation Act bill pass ਹੋਇਆ। ਮਨਵਿੰਦਰ ਸਿੰਘ ਗਿਆਸਪੁਰਾ ਵਿਧਾਇਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਗਿਆਸਪੁਰਾ ਸਾਹਿਬ, ਲੁਧਿਆਣਾ ਬਹੁਤ ਵੱਡਾ ਗੜ੍ਹ ਹੈਗਾ, ਪਾਪੂਲੇਸ਼ਨ ਬਹੁਤ ਹੈ, ਮਾਈਗ੍ਰੈਂਟ ਪਾਪੂਲੇਸ਼ਨ ਬਹੁਤ ਹੈਗੀ ਹੈ। ਤੁਸੀਂ ਲੁਧਿਆਣੇ ਤੋਂ ਹੀ ਆਉਂਦੇ ਹੋ, ਇਆਲੀ ਵੀ ਲੁਧਿਆਣੇ ਤੋਂ ਨੇ, ਉਹਨਾਂ ਨੇ ਵੀ ਜਿਹੜੇ ਉੱਥੇ ਮਸਲੇ ਚੱਕੇ ਸੀਗੇ, ਕੀ ਸਮਝਦੇ ਹੋ ਕਿੱਡੀ ਕੁ ਵੱਡੀ ਰਾਹਤ ਹੋਏਗੀ ਲੁਧਿਆਣਾ ਵਾਸੀਆਂ ਲਈ?
ਜੋ ਗਰੀਬ ਲੋਕਾਂ ਲਈ ਜੋ ਸੁਪਨਾ ਹੀ ਹੁੰਦਾ ਕਿ ਇੱਕ ਘਰ ਪਲਾਟ ਲੈਣਾ ਤੇ ਪਲਾਟ ਤੋਂ ਬਾਅਦ ਇੱਕ ਘਰ ਬਣਾ ਲੈਣਾ, ਗਰੀਬ ਲੋਕਾਂ ਲਈ ਇੱਕ ਸੁਪਨਾ ਹੀ ਹੁੰਦਾ ਤੇ ਉਹਨਾਂ ਦੇ ਉਹ ਜਿਹੜੇ ਸੁਪਨੇ ਆ ਉਹ ਅੱਜ ਦੇ ਇਸ ਸੋਧ ਦੇ ਨਾਲ ਉਹਨਾਂ ਦੇ ਸੁਪਨੇ ਪੂਰੇ ਹੋਣ ਜਾ ਰਹੇ ਆ।
ਪੱਖੇ ਦੀ ਆਵਾਜ਼ ਆ ਰਹੀ, ਥੋੜਾ ਅੱਗੇ ਆਓ ਜੀ।
ਪੂਰੇ ਪੰਜਾਬ ਦੇ ਜਿਹੜੇ ਗਰੀਬ ਲੋਕ ਨੇ, ਆਮ ਲੋਕ ਨੇ, ਮੱਧ ਵਰਗੀ ਲੋਕ ਨੇ, ਉਹਨਾਂ ਦੇ ਸੁਪਨੇ ਪੂਰੇ ਹੋਣ ਜਾ ਰਹੇ ਆ। ਤੇ ਉਹ ਵੀ ਜਿਵੇਂ ਕਹਿ ਲਈਏ ਕਿ ਅੱਗੇ ਬੜਾ ਔਖਾ ਸੀਗਾ, ਸਭ ਤੋਂ ਪਹਿਲਾਂ ਤਾਂ ਕੰਮ ਰਜਿਸਟਰੀ ਕਰਾਉਣਾ ਹੀ ਹੁੰਦਾ ਸੀ। ਜੇ ਕਿਸੇ ਨਾ ਕਿਸੇ ਤਰੀਕੇ ਰਜਿਸਟਰੀ ਹੋ ਜਾਂਦੀ ਸੀ ਫਿਰ ਉੱਥੇ ਮੀਟਰ ਲਵਾਉਣਾ ਬੜਾ ਮੁਸ਼ਕਲ ਹੋ ਜਾਂਦਾ ਸੀ। ਬਹੁਤ ਸਾਰੇ ਲੋਕ ਜਿਹੜੇ ਆ ਉਹ ਬਿਨਾਂ ਮੀਟਰ ਤੋਂ ਆਪਣੀ ਜ਼ਿੰਦਗੀ ਬਸਰ ਕਰ ਰਹੇ ਆ ਤੇ ਉਹਨਾਂ ਲੋਕਾਂ ਦੇ ਲਈ ਮੈਨੂੰ ਲੱਗਦਾ ਕਿ ਅੱਜ ਵਿਧਾਨ ਸਭਾ ਦੇ ਵਿੱਚ ਵੱਲੋਂ ਇੱਕ ਬਹੁਤ ਅੱਛੀ ਸੌਗਾਤ ਮਿਲੀ ਆ ਤੇ ਉਹ ਲੋਕ ਬੜੇ ਖੁਸ਼ ਹੋਣਗੇ ਤੇ ਧੰਨਵਾਦ ਵੀ ਕਰਨਗੇ, ਕਿਉਂਕਿ ਇੱਕ ਆਮ ਲੋਕਾਂ ਦੀ ਸਰਕਾਰ ਬਣੀ ਆ ਜਿਹਨੇ ਕਿ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝਿਆ ਤੇ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝ ਕੇ ਉਹਨਾਂ ਦੇ ਦੁੱਖਾਂ ਨੂੰ ਅੱਜ ਵਿਧਾਨ ਸਭਾ ਦੇ ਵਿੱਚ ਨਿਵਾਰਨ ਕੀਤਾ।
ਰਾਣਾ ਇੰਦਰ ਨੇ ਜਿਹੜੀ ਗੱਲ ਕੀਤੀ ਵੀ ਕਲੋਨੀਆਂ ਡਿਵੈਲਪ ਕੌਣ ਕਰੇਗਾ, ਜਾਂ ਸੀਐਮ ਸਾਹਿਬ ਨੇ ਕਲੀਅਰ ਕਰਤਾ ਵੀ ਕਲੋਨੀਆਂ ਨਹੀਂ ਡਿਵੈਲਪ ਹੋਈਆਂ, ਪਲਾਟ ਆਪਾਂ ਮਨਜ਼ੂਰ ਕਰਾਂਗੇ ਉਹਨਾਂ ਦੇ।
ਬਿਲਕੁਲ, ਇਹ ਜਿਹੜਾ ਹੈਗਾ ਦੇਖੋ ਬਿੱਲ ਦੇ ਵਿੱਚ ਕਈ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਉਹ ਮੈਨੂੰ ਲੱਗਦਾ ਕਿ ਜਿਹੜੀਆਂ ਰਾਣਾ ਇੰਦਰ ਪ੍ਰਤਾਪ ਨੇ ਜਿਹੜੇ ਪੁਆਇੰਟ ਆਊਟ ਉਠਾਏ ਆ, ਮੈਨੂੰ ਲੱਗਦਾ ਕਿ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਉਸ ਨੂੰ ਪੜ੍ਹਿਆ ਨਹੀਂ ਹੋਣਾ। ਪਰ ਜਦੋਂ ਸੀਐਮ ਸਾਹਿਬ ਨੇ ਸਾਰਾ ਕੁਝ ਡਿਫਾਈਨ ਕੀਤਾ ਕਿ ਇਹ ਕਲੋਨੀ ਅਪਰੂਵ ਨਹੀਂ ਹੈ, ਇਹ ਉਹਨਾਂ ਦਾ ਗਰੀਬਾਂ ਦਾ ਇੱਕ ਪਲਾਟ ਅਪਰੂਵ ਕੀਤਾ ਹੈ, ਇਸ ਲਈ ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਕਿਆਸ ਅਰਾਈਆਂ ਸੀ ਉਹ ਖਤਮ ਹੋ ਗਈਆਂ। ਤੇ ਕਿਉਂਕਿ ਜਿਹੜੇ ਲੋਕ ਸੋਚਦੇ ਸੀ ਕਿ ਹੁਣ ਨਵੀਆਂ ਕਲੋਨੀਆਂ ਬਣਨਗੀਆਂ, ਨਵੇਂ ਲੋਕ ਹੋਰ ਬਿਲਡਰ ਬਣਨਗੇ, ਕਿਉਂਕਿ ਸਭ ਤੋਂ ਵੱਧ ਜਿਹੜੀਆਂ ਕਲੋਨੀਆਂ ਨੇ ਸਾਡੇ ਪੰਜਾਬ ਦੇ ਵਿੱਚ ਹੀ ਇਹਨਾਂ ਰਾਜਨੀਤਿਕ ਲੋਕਾਂ ਦੀ ਸਰਪ੍ਰਸਤੀ ਹੇਠ ਬਣੀਆਂ ਨੇ, ਤੇ ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਵਿਰਾਮ ਲੱਗਣ ਜਾ ਰਿਹਾ ਇਸ ਅੱਜ ਦੇ ਇਸ ਐਕਟ ਦੇ ਨਾਲ, ਕਿਉਂਕਿ ਉਹਨਾਂ ਨੂੰ ਇੱਕ ਤਾਂ ਜੁਰਮਾਨਾ 25 ਤੋਂ 5 ਕਰੋੜ ਰੁਪਈਆ ਤੇ ਦੂਸਰਾ ਉਹਨਾਂ ਨੂੰ ਬਹੁਤ ਵੱਡੀ ਸਜ਼ਾ ਵਾ, ਜਾਂ ਦੋਨੋਂ ਹੀ ਹੋ ਸਕਦੇ ਆ, ਸਜ਼ਾ ਤੇ ਜੁਰਮਾਨਾ ਜਾਂ ਦੋਨੋਂ ਹੋ ਸਕਦੇ ਆ। ਇਸ ਕਰਨ ਦੇ ਨਾਲ ਕਲੋਨੀਆਂ ਤੇ ਲਗਾਮ ਲੱਗੇਗੀ ਤੇ ਗਰੀਬ ਲੋਕ ਜਿਹੜੇ ਹੈਗੇ ਆ ਉਹ ਆਪਣਾ ਅਸ਼ਿਆਨਾ ਬਣਾ ਸਕਣਗੇ, ਜਿਨ੍ਹਾਂ ਨੇ ਬਣਾ ਲਿਆ ਤਾਂ ਉਹਦੇ ਵਿੱਚੋਂ ਲਾਈਟ, ਬਿਜਲੀ, ਪਾਣੀ, ਹੋਰ ਜਿਹੜਾ ਵੀ ਪ੍ਰਬੰਧ ਆ ਉਹ ਕਰਵਾ ਸਕਣਗੇ।
ਜੋ ਐਲਓਪੀ ਸਾਹਿਬ ਦਾ ਬੜਾ ਸੀਨੀਅਰ ਅਹੁਦਾ ਹੁੰਦਾ ਵਿਧਾਨ ਸਭਾ ਦੇ ਸਦਨ ਦੇ ਅੰਦਰ, ਵਿਧਾਇਕ ਪੱਪੀ ਉਹਨਾਂ ਨੇ ਜਿੱਦਾਂ ਦੇ ਸ਼ਬਦ ਵਰਤੇ, ਸੀਨੀਅਰ ਦੀ ਇੱਜ਼ਤ ਨਹੀਂ ਕਰਨੀ ਚਾਹੀਦੀ, ਮਾਨ ਮਰਿਆਦਾ ਕਿਉਂ ਭੁੱਲ ਜਾਂਦੇ ਨੇ ਵਿਧਾਇਕ?
ਨਹੀਂ, ਮੈਂ ਨਹੀਂ ਸੁਣਿਆ, ਕਿਉਂਕਿ ਸਾਡੀ ਜਿਹੜੀ ਸੀਟ ਆ ਉਹ ਪਿੱਛੇ ਆ। I think ਉਸ ਟਾਈਮ ਮਾਈਕ ਵੀ ਬੰਦ ਸੀ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਆ ਉੱਥੇ। ਹਾਂ, ਥੋੜ੍ਹੀ ਜਿਹੀ ਮੈਂ ਜੋ ਮੈਂ ਸਮਝ ਪਾਇਆ ਕਿ ਐਲਓਪੀ ਸਾਹਿਬ ਹੀ ਭੜਕੇ ਹੋਏ ਸੀਗੇ ਕਿਸੇ ਗੱਲ ਨੂੰ ਲੈ ਕੇ, ਕਿਉਂਕਿ ਸ਼ਾਇਦ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਕਈ ਕਲੋਨੀਆਂ ਕੱਟੀਆਂ ਹੋਈਆਂ। ਦੇਖੋ, ਜਦੋਂ ਕਹਿੰਦੇ ਨਾ ਕਾਣੇ ਨੂੰ ਕਾਣਾ ਕਹੀਏ, ਕਾਣਾ ਗੁੱਸੇ ਹੁੰਦਾ ਹੈ, ਤੇ ਇਹੀ ਗੱਲ ਅੱਜ ਉੱਥੇ ਸਾਹਮਣੇ ਦੇਖਣ ਨੂੰ ਮਿਲ ਗਈ। ਜਦੋਂ ਉਹਨਾਂ ਦੀਆਂ ਕਲੋਨੀਆਂ ਬਾਰੇ ਪੁੱਛ ਲਿਆ ਤੇ ਬਾਜਵਾ ਸਾਹਿਬ ਭੜਕ ਪਏ। ਸਹਿਜ ਨਾਲ ਕਹਿ ਵੀ ਸਕਦੇ ਸੀਗੇ ਕਿ ਹਾਂ ਇਹ ਹੈਗੀਆਂ ਨੇ, ਕੋਈ ਗੱਲ ਨਹੀਂ ਹਨਾ, ਵੀ ਹੁਣ ਜਿਹੜੇ ਇਸ ਐਕਟ ਦੇ ਨਾਲ ਜਿਹੜੀਆਂ ਮੇਰੀਆਂ ਵੀ ਰਜਿਸਟਰੀਆਂ ਰਹਿ ਗਈਆਂ ਉਹ ਵੀ ਹੋ ਜਾਣਗੀਆਂ, ਕਿਉਂਕਿ ਉਹਨਾਂ ਨੂੰ ਵੀ ਬੈਨੀਫਿਟ ਇਹਦੇ ਨਾਲ ਹੋਣਾ, ਤੇ ਉਹਨਾਂ ਨੂੰ ਕਹਿ ਦੇਣਾ ਚਾਹੀਦਾ ਸੀ। ਪਰ ਪਤਾ ਨਹੀਂ ਕਿਉਂ ਉਹ ਇਸ ਗੱਲ ਨੂੰ ਭੜਕ ਪਏ ਤੇ ਉੱਥੇ ਜਿਹੜੀ ਗਰਮਾ ਗਰਮੀ ਹੋਈ ਆ, I think ਇਹ ਨਹੀਂ ਹੋਣੀ ਚਾਹੀਦੀ ਸੀ।
ਬਿਲਕੁਲ। ਸੋ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਉਹਨਾਂ ਨੇ ਇਹ ਵੀ ਸਾਫ਼ ਕੀਤਾ ਕਿ ਵਾਕਈ ਹੀ ਲੋਕਾਂ ਦੀ ਇੱਕ ਬਹੁਤ ਜ਼ਰੂਰੀ ਜਿਹੜੀ ਜ਼ਰੂਰਤ ਸੀਗੀ ਉਹ ਅੱਜ ਉਹਦਾ ਨਿਦਾਨ ਨਿਵਾਰਨ ਕਰ ਦਿੱਤਾ, ਇੱਕ ਮੁਸ਼ਕਲ ਜਿਹੜੀ ਲੋਕਾਂ ਨੂੰ ਆ ਰਹੀ ਸੀਗੀ। ਸਦਨ ਦੇ ਵਿੱਚ ਮਰਿਆਦਾ ਭੰਗ ਹੋਣ ਦੇ ਵਿਸ਼ੇ ਤੇ ਗਿਆਸਪੁਰਾ ਨੇ ਕਿਹਾ ਕਿ ਵਿਧਾਇਕ ਜਿਹੜੇ ਹੈਗੇ ਨੇ ਪ੍ਰਤਾਪ ਬਾਜਵਾ ਖੁਦ ਭੜਕੇ ਹੋਏ ਸੀ, ਕਿਉਂਕਿ ਅੰਮ੍ਰਿਤਸਰ 'ਚ ਜਦੋਂ ਨਜਾਇਜ਼ ਕਲੋਨੀਆਂ ਦੀ ਗੱਲ ਆਈ ਤਾਂ ਖੁਦ ਬਾਜਵਾ ਹੀ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਕਲੋਨੀਆਂ ਕੱਟੀਆਂ ਹੋਈਆਂ ਨੇ, ਤੇ ਇਸ ਕਰਕੇ ਉਹਨਾਂ ਨੂੰ ਸੀ ਕਿ ਮੇਰੇ ਕਿਤੇ ਕੋਈ ਵਰਕੇ ਨਾ ਫੋਲੇ ਜਾਣ। ਪ੍ਰਤੀਕਰਮ ਬਾਜਵਾ ਵੱਲੋਂ ਆਉਂਦਾ ਕਿ ਨਹੀਂ ਆਉਂਦਾ, ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹ ਨੂੰ ਇਜਾਜ਼ਤ, ਧੰਨਵਾਦ।